ਮਨੂੰ ਸਮ੍ਰਿਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੂ ਦਾ ਸੰਵਿਧਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੂ ਦਾ ਸੰਵਿਧਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਮੈਂ ਅੱਜ ਇਸ ਕਰਕੇ ਇਹਨੂੰ ਜਲਾਉਣਾ ਚਾਹੁੰਦਾ ਆ ਕਿ ਇਹਦੇ ਵਿੱਚ ਲਿਖਿਆ ਆ ਕਿ ਪੜ੍ਹਨਾ ਔਰ ਗਿਆਨ ਦੇਣਾ ਔਰ ਜਿੰਨਾ ਵੀ ਜਿਹੜਾ ਆ ਸੰਪਤੀ ਰੱਖਣਾ, ਉਹ ਸਿਰਫ ਤੇ ਸਿਰਫ ਮਨੂ ਦੇ ਸੋਚ ਵਾਲੇ ਬ੍ਰਾਹਮਣ ਦਾ ਅਧਿਕਾਰ ਆ। ਇਸ ਲਈ ਮੈਂ ਅੱਜ ਇਹਨੂੰ ਜਲਾਉਣਾ ਚਾਹੁੰਦਾ ਆ।
ਜੈ ਭੀਮ! ਜੈ ਭੀਮ! ਜੈ ਭੀਮ! ਮਨੂੰ ਸਮ੍ਰਿਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੂ ਦਾ ਸੰਵਿਧਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੂ ਦਾ ਸੰਵਿਧਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! EVM ਬੈਨ ਕਰੋ!
ਬੈਨ ਕਰੋ,
EVM ਬੈਨ ਕਰੋ! EVM ਬੈਨ ਕਰੋ! ਬੈਨ ਕਰੋ, ਬੈਨ ਕਰੋ! ਮਨੂ ਸਮ੍ਰਿਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਸੋ ਸਾਥੀਓ, ਅੱਜ ਸ਼੍ਰੀ guru ravidass force ਵੱਲੋਂ ਜੋ ਮਨੂੰ ਸਮ੍ਰਿਤੀ ਔਰ EVM ਤੋੜੀ ਗਈ ਔਰ ਮਨੂੰ ਸਮ੍ਰਿਤੀ ਜਲਾਈ ਗਈ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਨੇ 1927 ਔਰ 25 ਦਸੰਬਰ ਨੂੰ ਜਿਹੜਾ ਆ ਇਹ ਪਰੰਪਰਾ ਸ਼ੁਰੂ ਕੀਤੀ ਸੀਗੀ। ਅਸੀਂ ਉਹੀ ਪਰੰਪਰਾ ਜਿਹੜੀ ਲਗਾਤਾਰ ਰੱਖਦੇ ਹੋਏ ਹਰੇਕ ਸਾਲ ਜਿਹੜੀ ਉਹ 25 ਦਸੰਬਰ ਨੂੰ ਅਸੀਂ ਮਨੂੰ ਸਮ੍ਰਿਤੀ ਜਲਾਈ ਦੀ ਆ। ਔਰ ਸਭ ਤੋਂ ਪਹਿਲਾਂ ਸਾਡੀ ਫੋਰਸ ਨੇ ਹੀ ਜਿਹੜਾ EVM ਦਾ ਵੀ ਵਿਰੋਧ ਕੀਤਾ ਸੀਗਾ। ਅੱਜ ਅਸੀਂ ਉਹ ਜਿਹੜੀ EVM ਦਾ ਵਿਰੋਧ ਵੀ ਕੀਤਾ ਔਰ ਮਨੂੰ ਸਮ੍ਰਿਤੀ ਵੀ ਜਲਾਈ ਆ, ਕਿਉਂਕਿ ਉਹ ਕਾਲੇ ਕਾਨੂੰਨ ਜਲਾਏ ਆ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਨੀਚ ਔਰ ਪੈਰ ਦੀ ਜੁੱਤੀ ਦੱਸਿਆ ਗਿਆ ਸੀਗਾ। ਔਰ ਮੈਂ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਤੁਸੀਂ ਮੇਰੀ ਵਾਈਟ ਸੁਣ ਰਹੀ ਹੈ ਨਾ, ਜ਼ਰੂਰ ਸੁਣਿਓ ਔਰ ਇਹਦੇ ਵਿੱਚ ਜਿਹੜੀਆਂ ਮੈਂ ਗੱਲਾਂ ਕਹੂੰਗਾ ਉਹਦੇ ਤੇ ਰਿਸਰਚ ਕਰਕੇ ਵੀ ਦੇਖਿਓ, ਹਿੰਦੂ ਕੋਡ ਬਿੱਲ ਵੀ ਪੜ੍ਹ ਕੇ ਦੇਖਿਓ ਵੀ ਹਿੰਦੂ ਕੋਡ ਬਿੱਲ ਦੇ ਵਿੱਚ ਬਾਬਾ ਸਾਹਿਬ ਨੇ ਤੁਹਾਨੂੰ ਕਿਹੜੀ ਆਜ਼ਾਦੀ ਲੈ ਕੇ ਦਿੱਤੀ ਆ। ਹਿੰਦੂ ਕੋਡ ਬਿੱਲ ਜਦੋਂ ਬਾਬਾ ਸਾਹਿਬ ਲੈ ਕੇ ਆਏ ਸੀ, ਇਹਦਾ ਵਿਰੋਧ ਕਾਂਗਰਸ ਨੇ, ਬੀਜੇਪੀ, ਕਾਂਗਰਸ ਨੇ ਔਰ ਬੀਜੇਪੀ ਨੇ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਕੀਤਾ ਸੀਗਾ ਕਿ ਇਹ ਨਹੀਂ ਆਉਣਾ ਚਾਹੀਦਾ ਸੀਗਾ ਕਿ ਜਿਹੜੀ ਔਰਤ ਆ ਉਹ ਇੱਕ ਵਸਤੂ ਆ, ਇਸਤੇਮਾਲ ਕਰਨੇ ਦੀ ਚੀਜ਼ ਆ। ਅਸੀਂ ਜਿਹੜਾ ਆ ਇਹਦਾ ਖਾਣਾ ਪਾਣੀ ਜਿਹੜਾ ਅਰੇਂਜਮੈਂਟ ਕਰਾਂਗੇ ਔਰ ਇਹ ਸਾਡੇ ਲਈ ਜਿਹੜੀ ਆ ਵਸਤੂ ਦਾ ਅਰੇਂਜਮੈਂਟ ਕਰੂਗੀ, ਮੇਰੇ ਖਾਣ ਪੀਣ ਦਾ, ਮੇਰੀ ਰੋਟੀ ਪਾਣੀ, ਮੇਰਾ ਖਿਆਲ ਰੱਖੂਗੀ। ਸਿਰਫ ਤੇ ਸਿਰਫ ਜਿਹੜੀ ਆ ਇਹ ਇਸਤੇਮਾਲ ਕਰਨ ਦੀ ਚੀਜ਼ ਸੀ। ਤੇ ਬਾਬਾ ਸਾਹਿਬ ਨੇ ਇਹ ਹਿੰਦੂ ਕੋਡ ਬਿੱਲ ਲਿਆ ਕੇ ਸਾਰੀਆਂ ਚੀਜ਼ਾਂ ਦਾ ਖੰਡਨ ਕਰਕੇ ਫਿਰ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਗੱਲਾਂ ਆ, ਇਹ ਮੇਰੀਆਂ ਧੀਆਂ ਭੈਣਾਂ ਦਾ ਵਿਰੋਧ ਕਰਦੀਆਂ। ਜਿੰਨਾ ਮਰਦ ਦਾ ਅਧਿਕਾਰ ਆ, ਉਨਾ ਹੀ ਔਰਤ ਦਾ ਅਧਿਕਾਰ ਹੋਣਾ ਚਾਹੀਦਾ। ਅੱਜ ਅਸੀਂ ਸੰਪਤੀ ਦੇ ਵਿੱਚ ਹਿੱਸੇਦਾਰ ਆ, ਉਹ ਸਿਰਫ ਬਾਬਾ ਸਾਹਿਬ ਦੀ ਦੇਣ ਆ।
ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਦੱਸਿਆ ਗਿਆ ਸੀ, ਅੱਜ ਬਾਬਾ ਸਾਹਿਬ ਨੇ ਸਿਰ ਦਾ ਤਾਜ ਬਣਾਤਾ। ਉਹ ਬਾਬਾ ਸਾਹਿਬ ਦਾ ਦੇਣ ਆ। ਜਿਹੜੀਆਂ ਭੈਣਾਂ ਬਾਬਾ ਸਾਹਿਬ ਨੂੰ ਗਾਲਾਂ ਕੱਢਦੀਆਂ ਨਾ, ਉਹ ਆਪਣਾ ਪਿਛੋਕੜ ਫੋਲ ਕੇ ਦੇਖ ਲੈਣ ਕਿ ਤੁਹਾਡੇ ਹਾਲਾਤ ਕੀ ਸੀਗੇ ਪਹਿਲਾਂ। ਜਿਹੜੀਆਂ ਔਰਤਾਂ ਸੀ, ਜਿਹੜੀਆਂ ਸਾਡੇ ਸ਼ੂਦਰ ਸਮਾਜ ਦੀਆਂ ਔਰਤਾਂ ਸੀ, ਉਹਨਾਂ ਨੂੰ ਛਾਤੀ ਢੱਕਣ ਦਾ ਅਧਿਕਾਰ ਨਹੀਂ ਸੀ। ਉਦੋਂ ਕਿਹੜਾ ਕਿਹੜਾ ਇਨਸਾਨ ਆਇਆ ਉਹਨਾਂ ਲਈ ਲੜਾਈ ਲੜਨ? ਕਿਹੜਾ ਇਦਾਂ ਦਾ ਰਹਿਬਰ ਆਇਆ ਜਿਹਨੇ ਉਹਨਾਂ ਲਈ ਲੜਾਈ ਲੜੀ, ਜਿਹੜੀ ਉਹ ਛਾਤੀ ਦੇ ਉੱਤੇ ਕੱਪੜਾ ਪਾ ਸਕਣ, ਨਾਭੀ ਦੇ ਉੱਤੇ ਕੱਪੜਾ ਪਾ ਸਕਣ? ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਔਰ ਇਸ ਦੇਸ਼ ਦਾ ਇੱਕ ਰਾਜਾ ਟੀਪੂ ਸੁਲਤਾਨ, ਜਿਸ ਨੇ ਇਹ ਅਧਿਕਾਰ ਲੈ ਕੇ ਦਿੱਤਾ, ਜਿਨੇ ਉਹ ਸਾਡੀ ਸਮਾਜ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਢੱਕਣ ਲਈ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਸਾਡੀ ਛਾਤੀ ਦੇ ਜਿਹੜਾ ਬ੍ਰੈਸਟ ਟੈਕਸ ਲਿਆ ਜਾਂਦਾ ਸੀ, ਉਹ ਕੌਣ ਸੀ? ਉਹ ਉੱਚ ਕੋਟੀ ਦਾ ਜਿਹੜਾ ਇੱਕ ਗਲਿਆ ਸੜਿਆ, ਜਿਹੜਾ ਛੋਟੀ ਸੋਚ ਰੱਖਣ ਵਾਲਾ ਬ੍ਰਾਹਮਣ ਸੀ। ਉਹ ਸਾਡੀਆਂ ਧੀਆਂ ਭੈਣਾਂ ਦੀਆਂ ਬ੍ਰੈਸਟਾਂ ਨੂੰ ਹੱਥ ਲਾ ਕੇ ਤੋਲਦਾ ਸੀ ਵੀ ਇਹ ਜਿਹੜੀ ਬ੍ਰੈਸਟ ਦਾ ਕਿੰਨਾ ਭਾਰ ਆ ਤੇ ਇਸ ਬ੍ਰੈਸਟ ਦਾ ਕਿੰਨਾ ਭਾਰ ਆ, ਤੇ ਉਹਦਾ ਟੈਕਸ ਲਿਆ ਜਾਂਦਾ ਸੀ ਜਿਹੜੀ ਬ੍ਰੈਸਟ ਜ਼ਿਆਦਾ ਭਾਰੀ ਹੁੰਦੀ ਸੀਗੀ। ਤੇ ਜਦੋਂ ਇੱਕ ਸਾਡੇ ਸਮਾਜ ਦੇ ਵਿੱਚ ਨਗੇਲੀ ਨਾਂ ਦੀ ਇੱਕ ਔਰਤ ਹੋਈ, ਜਦੋਂ ਉਹਦੇ ਘਰ ਗਿਆ ਕਿ ਮੈਂ ਤੇਰੀ ਬ੍ਰੈਸਟ ਦਾ ਟੈਕਸ ਲੈਣਾ, ਮੈਂ ਤੋਲਣਾ, ਉਹ ਕਹਿੰਦੀ ਮੈਂ ਨਹੀਂ ਤੈਨੂੰ ਤੋਲਣ ਦੇਣਾ, ਵੀ ਤੈਨੂੰ ਕਿਹਨੇ ਅਧਿਕਾਰ ਦਿੱਤਾ? ਤੇ ਉਹ ਕਹਿੰਦੀ, ਜਦੋਂ ਉਹਨੇ ਨਹੀਂ ਹਟਿਆ, ਕਹਿੰਦੀ ਠੀਕ ਆ, ਜੇ ਤੂੰ ਮੇਰੀ ਬ੍ਰੈਸਟ ਦਾ ਜਿਹੜਾ ਨਾਪ ਤੋਲ ਕਰਨਾ ਹੈ ਤਾਂ ਮੈਂ ਤੈਨੂੰ ਹੁਣੇ ਲਿਆ ਕੇ ਦਿੰਨੀ ਆ। ਉਹ ਅੰਦਰ ਗਈ, ਆਪਣੀ ਦੋਨੇ ਛਾਤੀਆਂ ਨੂੰ ਵੱਢ ਕੇ ਪੱਤਲ ਦੇ ਉੱਤੇ ਲਿਆ ਕੇ ਦੇਤੀਆਂ ਵੀ ਆ ਲੈ ਫੜ ਤੋਲ ਲਾ। ਨਗੇਲੀ ਔਰਤ ਕਰਕੇ ਸਾਡੀਆਂ ਔਰਤਾਂ ਜਿਹੜੀਆਂ ਜਾਗਰਤ ਹੋਈਆਂ। ਮੇਰੇ ਭਰਾਵੋ, ਸਾਡੇ ਹਾਲਾਤ 5000 ਸਾਲ ਪਹਿਲਾਂ ਬਹੁਤ ਬੁਰੇ ਸੀ। ਸਾਨੂੰ ਹਲੇ 75 ਕੁ ਸਾਲ ਹੀ ਹੋਏ ਆ ਸਾਡੇ ਹੱਕ ਅਧਿਕਾਰ ਮਿਲਿਆਂ ਨੂੰ। ਜੇ ਇਹ ਵੀ ਬਾਬਾ ਸਾਹਿਬ ਨਾ ਹੁੰਦੇ ਤੇ ਸਾਡੇ ਹਾਲਾਤ ਪਹਿਲਾਂ ਵਰਗੇ ਹੋਣੇ ਸੀਗੇ। ਪਿੱਛੇ ਝਾੜੂ, ਮੂੰਹ ਦੇ ਮੂਹਰੇ ਕੁੱਜੇ, ਹੱਥ ਵਿੱਚ ਘੰਟੀ ਔਰ ਗੋਡਿਆਂ ਤੋਂ ਉੱਤੇ ਧੋਤੀ। ਤੇ ਅਸੀਂ ਨਾ ਸਵੇਰੇ ਨਿਕਲ ਸਕਦੇ ਸੀ, ਨਾ ਸ਼ਾਮ ਨਿਕਲ ਸਕਦੇ ਸੀਗੇ, ਕਿਉਂਕਿ ਸੂਰਜ ਨੇੜੇ ਥੱਲੇ ਹੁੰਦਾ ਤੇ ਪਰਛਾਵਾਂ ਸਾਡਾ ਲੰਬਾ ਹੁੰਦਾ ਸਵੇਰ ਦੇ ਸਮੇਂ, ਤੇ ਸ਼ਾਮ ਦੇ ਸਮੇਂ ਵੀ ਇੱਦਾਂ ਹੀ ਹੁੰਦਾ ਸੀ। ਜੇ ਸਾਨੂੰ ਐਮਰਜੈਂਸੀ 'ਚ ਨਿਕਲਣੇ ਪੈਂਦਾ ਸੀਗਾ ਤੇ ਸਾਨੂੰ ਹੱਥ ਵਿੱਚ ਘੰਟੀ ਵਜਾ ਕੇ ਨਿਕਲਣੇ ਪੈਂਦਾ ਸੀ ਔਰ ਚੀਕਾਂ ਮਾਰਦੇ ਸਾਨੂੰ ਪਿੰਡ ਦੇ ਔਰ ਸ਼ਹਿਰਾਂ ਦੇ ਵਿੱਚ ਦੀ ਆਣੇ ਪੈਂਦਾ ਸੀਗਾ ਕਿ ਪਰੇ ਹੋ ਜਾਓ, ਸ਼ੂਦਰ ਆਂਦਾ ਪਿਆ। ਕਿਹਨੇ ਸਾਡੇ ਲਈ ਬਲੀਦਾਨ ਲੜਿਆ? ਅੱਜ ਸਾਡੇ ਹਾਲਾਤ ਜਿਹੜੇ ਆ, ਉਹ ਕਿਹਦੇ ਕਰਕੇ ਸਾਡੇ ਜਿਹੜੇ ਆ ਉਹ ਵਧੀਆ ਹੋਏ ਆ? ਉਹ ਸਿਰਫ ਤੇ ਸਿਰਫ ਬਾਬਾ ਸਾਹਿਬ, ਜਿਹਨੇ ਆਪਣੇ ਚਾਰ ਬੱਚੇ ਵਾਰ ਕੇ ਸਾਨੂੰ ਅਧਿਕਾਰ ਲੈ ਕੇ ਦਿੱਤਾ। ਅੱਜ ਹਿੰਦੂ ਰਾਸ਼ਟਰ ਚਾਹੀਦਾ ਕਿਸੇ ਨੂੰ, ਕਿਸੇ ਨੂੰ ਖਾਲਿਸਤਾਨ ਚਾਹੀਦਾ, ਕਿਸੇ ਨੇ ਕਿਸੇ ਨੂੰ ਸੋਚਿਆ ਕਿ ਗਰੀਬ ਨੂੰ ਕੀ ਚਾਹੀਦਾ? ਗਰੀਬ ਨੂੰ ਰੋਜ਼ਗਾਰ ਚਾਹੀਦਾ, ਰੋਜੀ ਰੋਟੀ ਚਾਹੀਦੀ ਆ, ਹੈਲਥ ਚਾਹੀਦੀ ਆ, ਐਜੂਕੇਸ਼ਨ ਚਾਹੀਦੀ ਆ, ਪਰ ਉਹ ਤਾਂ ਕੋਈ ਸਰਕਾਰ ਸੋਚਦੀ ਨਹੀਂ। ਇਸ ਕਰਕੇ ਮੈਂ ਜਿਹੜੀ BJP ਸਰਕਾਰ ਆ ਉਹਦਾ ਵਿਰੋਧ ਕਰਦਾ ਔਰ EVM ਵੀ ਅਸੀਂ ਜਲਾਈ ਆ ਔਰ ਮਨੂੰ ਸਮ੍ਰਿਤੀ ਵੀ ਜਲਾਈ ਆ। EVM ਇਸ ਕਰਕੇ ਜਲਾਈ ਆ, ਸਾਡੇ ਲੋਕਤੰਤਰ ਦਾ ਜਿਹੜਾ ਆ ਉਹ ਕਤਲੇਆਮ ਕੀਤਾ ਜਾ ਰਿਹਾ। ਬਾਬਾ ਸਾਹਿਬ ਦੇ ਦਿੱਤੇ ਹੋਏ ਅਧਿਕਾਰ ਜਿਹੜੇ ਆ ਉਹ EVM ਦੇ ਥਰੂ ਖਤਮ ਕੀਤੇ ਜਾ ਰਹੇ ਆ। ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਉਹ ਪਰੰਪਰਾ ਖਤਮ ਕਰਕੇ ਚੱਲਾਂ ਕਿ ਇੱਕ ਜਿਹੜਾ ਰਾਜਾ ਆ ਉਹ ਰਾਣੀ ਦੇ ਪੇਟ ਦੇ ਵਿੱਚੋਂ ਪੈਦਾ ਹੁੰਦਾ ਸੀਗਾ, ਪਰ ਹੁਣ ਉਹ ਰਾਜਾ ਜਿਹੜਾ ਇੱਕ ਲੋਹੇ ਦੇ ਬਾਕਸ ਦੇ ਵਿੱਚੋਂ ਪੈਦਾ ਹੋਊਗਾ, ਜਿਹਦੇ ਉੱਤੇ ਤੁਸੀਂ ਆਪਣੇ ਮਨਪਸੰਦ ਲੀਡਰ ਨੂੰ ਮੋਹਰ ਲਾ ਕੇ ਜਿਤਾਓਗੇ। ਪਰ ਅੱਜ ਫਿਰ ਉਹੀ ਪਰੰਪਰਾ ਜਿਹੜੀ ਆ ਮਨੂਵਾਦ ਦੀ, RSS ਦੀ, ਸਾਡੇ ਉੱਤੇ ਥੋਪ ਦਿੱਤੀ ਗਈ ਆ। ਅਸੀਂ ਬਟਨ ਦੱਬਦੇ ਆ, ਸਾਨੂੰ ਕੋਈ ਪਤਾ ਨਹੀਂ ਕਿਹਨੂੰ ਵੋਟ ਗਈ, ਕਿਹਨੂੰ ਨਹੀਂ ਗਈ। ਕਿਉਂਕਿ ਤੁਸੀਂ ਸੋਚਿਆ BJP ਨੇ ਕਿਹੜੇ ਕਿਹੜੇ ਘੁਟਾਲੇ ਕੀਤੇ ਆ, ਸਾਰਾ ਦੇਸ਼ ਵੇਚ ਦਿੱਤਾ, ਪਰ ਬਿਹਾਰ ਦੇ ਵਿੱਚ ਫੇਰ ਜਿੱਤ ਗਈ। ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਯੂਥ ਨੂੰ ਕਿ ਸਾਨੂੰ ਜਾਤ ਪਾਤ, ਧਰਮ, ਮਜ਼ਹਬ ਦੀ ਸਰਕਾਰ ਨਹੀਂ ਚਾਹੀਦੀ, ਸਾਨੂੰ ਇਨਸਾਨੀਅਤ ਦੀ ਸਰਕਾਰ ਚਾਹੀਦੀ ਆ, ਜਿਹੜੀ ਲੋਕਤੰਤਰ ਨੂੰ ਬਚਾਵੇ, ਜਿਹੜੀ ਦੇਸ਼ ਨੂੰ ਬਚਾਵੇ ਔਰ ਸਾਡਾ ਜਿਹੜਾ ਯੂਥ ਆ ਉਹਦੇ ਲਈ ਐਜੂਕੇਸ਼ਨ, ਹੈਲਥ ਔਰ ਰੋਜ਼ਗਾਰ ਦਾ ਇੰਤਜ਼ਾਮ ਕਰ ਸਕੇ। ਤੇ ਸੋ
EVM ਦੇ ਖਿਲਾਫ ਜਿਹੜਾ 2027 ਦੇ ਵਿੱਚ ਵੋਟਾਂ ਦੀ ਆ ਰਹੀਆਂ, ਕੀ ਉਹਦਾ ਵਿਰੋਧ ਕੀਤਾ ਜਾਊਗਾ ਜਾਂ
ਬਿਲਕੁਲ ਕੀਤਾ ਜਾਊਗਾ। ਸਾਡੀ ਫੋਰਸ ਜਿਹੜੀ ਆ guru ravidas force, ਮੈਂ ਦੱਸਣਾ ਚਾਹੁੰਦਾ ਆ ਕਿ ਮੈਂ ਪਹਿਲਾਂ ਸ਼੍ਰੀ guru ravidas tiger force ਦੇ ਵਿੱਚ ਸੀ, ਉਹਦੇ ਵਿੱਚ ਵੀ ਅਸੀਂ ਵਿਰੋਧ ਕਰਦੇ ਸੀਗੇ। ਮੈਨੂੰ ਕਿਸੇ ਨਿੱਜੀ ਕਾਰਨ ਕਰਕੇ ਮੈਨੂੰ ਛੱਡਣੀ ਪਈ। ਇਹ ਜਿਹੜੀ guru ravidas force ਨੂੰ ਮੈਂ ਜੁਆਇਨ ਕੀਤਾ, ਇਹ ਵੀ ਉਹੀ ਆ। ਉਹ ਵੀ ਸਮਾਜ ਦੇ ਹਿੱਤ ਲਈ ਕੰਮ ਕਰਦੀ ਸੀ, ਇਹ ਵੀ ਸਮਾਜ ਦੇ ਹਿੱਤ ਲਈ ਕਰਦੀ ਆ। ਅਸੀਂ ਉਹ 'ਚ ਵੀ ਵਿਰੋਧ ਕਰਦੇ ਸੀ EVM ਦਾ, ਇਹ 'ਚ ਵੀ ਵਿਰੋਧ ਕਰਾਂਗੇ। ਇਹ ਤਾਂ ਹਲੇ ਸ਼ੁਰੂਆਤ ਆ, ਹਲੇ ਤਾਂ ਅਸੀਂ ਚੱਲਣਾ ਸਿੱਖੇ ਆ, ਹਲੇ ਤਾਂ ਦੌੜਨਾ ਬਾਕੀ ਆ। ਇਹ ਤੁਹਾਨੂੰ ਸਮੇਂ ਦੇ ਸਮੇਂ ਪਤਾ ਲੱਗਦਾ ਰਹੂਗਾ ਕਿ ਇਹ ਸਾਡੀ ਜਿਹੜੀ ਫੋਰਸ ਆ ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ ਵਿੱਚ ਨਜ਼ਰ ਆਊਗੀ, ਤੁਹਾਨੂੰ ਪੂਰੇ ਭਾਰਤ ਵਿੱਚ ਕੰਮ ਕਰਦੀ ਨਜ਼ਰ ਆਊਗੀ। ਸਾਡੀਆਂ ਆ ਜਨਵਰੀ ਮਹੀਨੇ ਜਿਹੜੀਆਂ ਆ, ਹਰੇਕ ਪਿੰਡ ਦੇ ਵਿੱਚ ਅਸੀਂ ਜਿਹੜੀ ਆ ਮੀਟਿੰਗ ਰੱਖੀ ਆ ਔਰ ਹਰੇਕ ਸ਼ਨੀਵਾਰ ਔਰ ਐਤਵਾਰ ਜਿਹੜੀ ਆ 59 ਪਿੰਡਾਂ ਦੇ ਵਿੱਚ ਮੀਟਿੰਗਾਂ ਸਾਡੀਆਂ। ਅਸੀਂ ਉਹ ਜਿੰਨੇ ਬਲਾਕ ਪ੍ਰਧਾਨ ਲਾਏ ਆ, ਨਾਲ ਨਾਲ ਸਾਡੀਆਂ ਪ੍ਰਧਾਨਗੀਆਂ ਵੀ ਲੱਗਦੀਆਂ ਰਹਿਣਗੀਆਂ ਔਰ ਸਾਡੀਆਂ ਨਾਲ ਨਾਲ ਮੀਟਿੰਗਾਂ ਵੀ ਹੁੰਦੀਆਂ ਰਹਿਣਗੀਆਂ।
ਤੇ ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਐਮਸੀ ਦੀਆਂ ਚੋਣਾਂ ਵੀ ਆ ਰਹੀਆਂ, ਤੇ ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਬੈਲਟ ਪੇਪਰ ਦੇ ਨਾਲ ਚੋਣਾਂ ਸੀ ਜਾਂ EVM ਦੇ ਨਾਲ?
ਇਹ ਸਾਡੀ ਮੰਗ ਵਾ ਕਿ ਜਿਹੜੀ EVM ਆ ਉਹਨੂੰ ਖਤਮ ਕੀਤਾ ਜਾਵੇ ਔਰ ਬੈਲਟ ਪੇਪਰ ਲਿਆਂਦਾ ਜਾਵੇ, ਕਿਉਂਕਿ ਜਿਹੜੀ ਐਮਸੀ ਦੀ ਵੋਟ ਆ ਇੱਕ ਮਹੱਲੇ ਦੀ, ਕਿਸੇ ਦੀ 800 ਆ, ਕਿਸੇ ਦੀ 1800 ਆ, ਕਿਸੇ ਦੀ 2000 ਆ, ਉਹਨੂੰ ਗਿਣਨ ਨੂੰ ਬਹੁਤ ਟਾਈਮ ਨਹੀਂ ਲੱਗਦਾ। ਔਰ ਉਹ ਜਿਹੜੀ ਵੋਟ ਦੀ ਗਿਣਤੀ ਆ ਉਸ ਪਿੰਡ 'ਚ ਹੀ ਹੋਵੇ। ਜਦੋਂ ਉਹ ਜਾ ਕੇ ਸਾਰੀਆਂ ਇਕੱਠੀਆਂ ਕਰਕੇ ਇੱਕ ਇੱਕ ਕੋਟੇ ਦੇ ਵਿੱਚ ਰੱਖ ਦਿੱਤੀਆਂ ਜਾਂਦੀਆਂ, ਉੱਥੇ ਫਿਰ ਕੋਈ ਨਹੀਂ ਜਾਂਦਾ। ਉੱਥੇ ਸਿਰਫ ਲੀਡਰ ਜਾਂਦੇ ਆ, ਮੰਤਰੀ ਜਾਂਦੇ ਆ, ਜਿਹੜੇ ਉਹਦੇ ਨਾਲ ਛੇੜਛਾੜ ਕਰਕੇ ਆਪਣਾ ਮਨ ਚਾਹਿਆ ਲੀਡਰ ਜਿਤਾਉਂਦੇ ਆ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਨਹੀਂ ਤਾਂ guru ravidas force ਵੱਡੇ ਪੱਧਰ ਤੇ ਵਿਰੋਧ ਕਰੂਗੀ ਜੇ EVM ਨਾਲ ਵੀ ਇਲੈਕਸ਼ਨ ਹੁੰਦੇ ਆ ਔਰ ਜੇ ਦੁਬਾਰਾ ਗਿਣਤੀ ਜਿਹੜੀ ਆ ਕਿਸੇ ਹੋਰ ਜਗ੍ਹਾ ਜਾ ਕੇ ਹੁੰਦੀ ਆ। ਗਿਣਤੀ ਉੱਥੇ ਹੀ ਹੋਵੇ ਜਿੱਥੇ ਵੋਟਾਂ ਪੈਂਦੀਆਂ। ਧੰਨਵਾਦ। ਜੈ ਭੀਮ, ਜੈ ਭਾਰਤ। ਮੇਰੇ ਵੀਰ ਦਾ channel ਜਿਹੜਾ ਉਹ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਇਹ ਸਾਡੇ ਸਮਾਜ ਦੀਆਂ ਜਿਹੜੀਆਂ ਗਤੀਵਿਧੀਆਂ ਦਿਖਾਲਦੇ ਆ। ਤੇ ਧੰਨਵਾਦ jan punjabi news ਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਜਿਹੜਾ ਮਨੂ ਸਮ੍ਰਿਤੀ ਦਹਨ ਦਾ ਜਿਹੜਾ ਦਿਨ ਆ, ਇਹ 1927 ਦੇ ਵਿੱਚ 25 ਦਸੰਬਰ ਨੂੰ ਪਹਿਲੀ ਵਾਰੀ ਬਾਬਾ ਸਾਹਿਬ ਨੇ ਸ਼ੁਰੂ ਕੀਤਾ ਸੀ। ਅਸੀਂ ਉਹਨਾਂ ਦੇ ਕਦਮਾਂ ਰਾਸਤਿਆਂ ਤੇ ਚੱਲਦੇ ਹੋਏ ਜਿਹੜੀ ਆ ਇਹ ਚੀਜ਼ ਨੂੰ ਅੱਗੇ ਲੈ ਕੇ ਹਰ ਸਾਲ ਅਸੀਂ ਜਿਹੜਾ ਆ ਮਨੂ ਸਮ੍ਰਿਤੀ ਜਿਹੜਾ ਦਹਨ ਅਸੀਂ 25 ਦਸੰਬਰ ਨੂੰ ਕਰਦੇ ਆ। ਸੋ ਜਿਹੜਾ ਮਨੂ ਦਾ ਸੰਵਿਧਾਨ ਸੀਗਾ, ਜਿਹੜੇ ਜਿਨ੍ਹਾਂ ਨੇ ਤਾਂ ਉਹਨੂੰ ਪੜ੍ਹਿਆ ਹੈ, ਉਹਨਾਂ ਨੂੰ ਤਾਂ ਬਹੁਤ ਜਾਣਕਾਰੀ ਹੈਗੀ। ਸਾਡੇ ਬਹੁਤ ਖਾਸ ਜਿਹੜੇ ਸਾਡੇ ਸਮਾਜ ਦੇ ਜਿਹੜੇ ਸੂਝਵਾਨ ਜਿਹੜੇ ਵਿਅਕਤੀ ਆ, ਸੋ ਉਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਪ੍ਰਤੀ ਇੰਨੀ ਮਾੜੀ ਸ਼ਬਦਾਵਲੀ ਵਰਤੀ ਗਈ ਆ, ਸਾਡੀਆਂ ਮਾਤਾ ਪ੍ਰਤੀ ਇੰਨੇ ਸਾਡੀਆਂ ਬੱਚੀਆਂ ਨੂੰ ਲੈ ਕੇ ਜਿਹੜਾ ਇਹਨਾਂ ਗੰਦ ਜਿਹੜਾ ਮਨੂ ਦੇ ਸੰਵਿਧਾਨ ਦੇ ਵਿੱਚ ਸੀਗਾ, ਉਹਦੀ ਜਿਹੜੀ ਅਸੀਂ ਥੋੜ੍ਹੀਆਂ ਕੁਝ ਗੱਲਾਂ ਜਿਹੜੀਆਂ ਆਪਣੇ ਇੱਥੇ ਖੜ੍ਹ ਕੇ ਜਿਹੜਾ ਚੌਂਕ ਦੇ ਵਿੱਚ ਅਸੀਂ ਦੱਸਣ ਦੀ ਅਸੀਂ ਜਿਹੜੀ ਥੋੜ੍ਹਾ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਦੱਸ ਸਕੀਏ ਕਿ ਜਿਹੜਾ ਮਨੂ ਦਾ ਸੰਵਿਧਾਨ ਸੀਗਾ ਉਹਦੀ ਕੀ ਸੋਚ ਸੀਗੀ, ਜਿਹੜਾ ਹਿੰਦੂ ਕੋਡ ਬਿੱਲ ਸੀਗਾ ਉਹਦੇ ਵਿੱਚ ਕੀ ਚੀਜ਼ਾਂ ਸੀ ਸਾਡੀਆਂ ਭੈਣਾਂ ਪ੍ਰਤੀ, ਸਾਡੀਆਂ ਮਾਵਾਂ ਪ੍ਰਤੀ, ਕਿ ਉਹਨਾਂ ਨੂੰ ਇੱਕ ਕਹਿੰਦੇ ਕਿ ਜਿਹੜੀ ਮਨੂ ਸੰਵਿਧਾਨ ਦੇ ਵਿੱਚ ਗੱਲ ਜਿਹੜੀ ਅੱਜ ਪੜ੍ਹੀ, ਕਹਿੰਦੇ ਕਿ ਜਿਹੜੀ ਔਰਤ ਆ ਨਾ, ਉਹ ਜਿਹੜੀ ਮਰਦ ਦੇ ਸਿਰਫ ਯੂਜ਼ ਕਰਨ ਦੀ ਚੀਜ਼ ਹੈ ਕਿ ਉਹਨੂੰ ਵਰਤ ਸਕਦਾ ਬਸ, ਕਿ ਉਹਨੂੰ ਕੋਈ ਅਧਿਕਾਰ ਨਹੀਂ ਹੈਗਾ ਉਹਦੇ ਅੱਗੇ ਬੋਲਣ ਦਾ। ਜਦੋਂ ਪੈਦਾ ਹੁੰਦੀ ਆਪਣੇ ਬਾਪ ਅੰਡਰ ਰਹੇਗੀ, ਜਦੋਂ ਉਹ ਵੱਡੀ ਹੋ ਗਈ ਤਾਂ ਆਪਣੇ ਭਰਾ ਅੰਦਰ ਰਹੇਗੀ, ਤੇ ਜਦੋਂ ਉਹਦਾ ਵਿਆਹ ਹੋ ਜਾਂਦਾ ਆ ਤਾਂ ਫਿਰ ਉਹ ਆਪਣੇ ਘਰ ਵਾਲੇ ਦੇ ਅੰਦਰ ਰਹੂਗੀ, ਜਦੋਂ ਬੁੱਢੀ ਹੋ ਜੂਗੀ ਤਾਂ ਆਪਣੇ ਪੁੱਤ ਦੇ ਅੰਦਰ ਰਹੇਗੀ। ਤੁਸੀਂ ਦੇਖੋ ਕਿੰਨੀ ਗੰਦੀ ਮਾਨਸਿਕਤਾ ਸੋਚ ਆ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੂੰ ਇੱਕ ਪੈਰ ਦੀ ਜੁੱਤੀ ਜਿਹੜਾ ਉਹਦੇ ਵਿੱਚ ਦੱਸਿਆ ਗਿਆ। ਸੋ ਅਸੀਂ ਆਪਣੇ ਸਮਾਜ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਤੁਸੀਂ ਆਓ ਇਸ ਚੀਜ਼ ਨੂੰ ਦੇਖੋ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਸਾਡੀਆਂ ਬੱਚੀਆਂ ਆ, ਉਹਨਾਂ ਨੂੰ ਅਸੀਂ ਸੁਨੇਹਾ ਲਾਉਣਾ ਚਾਹੁੰਦੇ, ਤੁਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੜ੍ਹੋ, ਮਨੂ ਸਮ੍ਰਿਤੀ ਨੂੰ ਪੜ੍ਹ ਕੇ ਦੇਖੋ, ਹਿੰਦੂ ਕੋਡ ਬਿੱਲ ਪੜ੍ਹ ਕੇ ਦੇਖੋ ਕਿ ਤੁਹਾਡੇ ਪ੍ਰਤੀ ਕਿੰਨਾ ਗੰਦਾ ਉਹਦੇ ਵਿੱਚ ਜਿਹੜਾ ਆ ਉਹਨਾਂ ਦੀ ਸੋਚ ਸੀਗੀ। ਅੱਜ ਸੰਵਿਧਾਨ ਦੇ ਕਰਕੇ ਜਿਹੜੀਆਂ ਤੁਸੀਂ ਅੱਜ ਪੜ੍ਹ ਲਿਖ ਗਈਆਂ, ਅਹੁਦਿਆਂ ਤੇ ਬੈਠੀਆਂ, ਅਸੀਂ ਬਹੁਤ ਮੇਰੀਆਂ ਭੈਣਾਂ ਜਿਹੜੀਆਂ ਬੜੀਆਂ ਵੱਡੀਆਂ ਵੱਡੀਆਂ ਪੋਸਟਾਂ ਤੇ ਆ, ਪਰ ਉਹ ਅੱਜ ਇਸੇ ਕਰਕੇ ਆ ਕਿਉਂਕਿ ਉਹਨਾਂ ਨੂੰ ਸੰਵਿਧਾਨ ਨੇ ਉਹ ਰਾਈਟ ਦਿੱਤਾ। ਜਦੋਂ ਬਾਬਾ ਸਾਹਿਬ ਨੇ ਪਹਿਲੀ ਵਾਰੀ ਜਲਾਇਆ ਸੀ ਤਾਂ ਬਾਬਾ ਸਾਹਿਬ ਦਾ ਬੜਾ ਵਿਰੋਧ ਹੋਇਆ ਸੀ, ਪਰ ਬਾਬਾ ਸਾਹਿਬ ਨੇ ਪਰਵਾਹ ਨਹੀਂ ਕੀਤੀ ਆਪਣੇ ਚਾਰ ਬੱਚੇ ਸਾਡੇ ਤੋਂ ਬਾਰੇ ਸਾਡੇ ਸਮਾਜ ਨੂੰ ਸਹੀ ਰਸਤੇ ਤੇ ਲੈ ਕੇ ਆਉਣ ਦਾ, ਕਿ ਜਿਹੜਾ ਸ਼ੂਦਰਾਂ ਨੂੰ ਤੁਸੀਂ ਸੋਚੋ ਕਿ ਗਲ ਦੇ ਵਿੱਚ ਸਾਡੇ ਮਟਕਾ ਸੀ, ਸਾਡੇ ਲੱਕ ਦੇ ਨਾਲ ਝਾੜੂ ਬੰਨਿਆ ਸੀ, ਕਿ ਸਾਨੂੰ ਜਿਹੜਾ ਪੈਰ ਦੀ ਜੁੱਤੀ ਤੋਂ ਵੀ ਥੱਲੇ ਸਾਨੂੰ ਜਿਹੜਾ ਸਮਝਿਆ ਜਾਂਦਾ ਸੀ। ਜਦੋਂ ਸੰਵਿਧਾਨ ਬਣਿਆ ਉਹਦੇ ਵਿੱਚ ਸਾਨੂੰ ਜਿਹੜੇ ਰਾਈਟਸ ਮਿਲੇ ਤੇ ਅੱਜ ਅਸੀਂ ਐਡੇ ਐਡੇ ਵੱਡੇ ਅਹੁਦਿਆਂ ਤੇ ਬੈਠੇ ਹਾਂ। ਮੇਰੀਆਂ ਭੈਣਾਂ ਸਾਡੇ ਕਹਿ ਲਓ ਸਾਡੀਆਂ ਦੇਸ਼ ਦੀ PM ਵੀ ਬਣ ਹਟੀ ਆ, ਸਾਡੇ ਬਹੁਤ ਇੱਦਾਂ ਦੀਆਂ ਸਟੇਟਾਂ ਜਿੱਥੇ ਮੁੱਖ ਮੰਤਰੀ ਵੀ ਸਾਡੀਆਂ ਭੈਣਾਂ ਰਹਿ ਚੁੱਕੀਆਂ, ਸਾਡੀਆਂ ਮਾਵਾਂ ਸਾਡੀਆਂ ਰਹਿ ਚੁੱਕੀਆਂ। ਕਹਿਣ ਦਾ ਮਤਲਬ ਕਿ ਸਿਰਫ ਤੇ ਸਿਰਫ ਕਿਹਦੇ ਕਰਕੇ? ਭਾਰਤ ਦੇ ਸੰਵਿਧਾਨ ਕਰਕੇ। ਅੱਜ ਅਸੀਂ ਮਨੂ ਸਮ੍ਰਿਤੀ ਦਾ ਦਹਨ ਕੀਤਾ ਆ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਚੱਲ ਕੇ। ਅੱਜ ਸਾਡੀ ਸਾਰੀ ਟੀਮ ਨੇ, guru ravidass force ਦੀ ਟੀਮ ਨੇ, ਅੱਜ ਸਾਰੇ ਸਾਡੇ ਸਾਥੀਆਂ ਨੇ ਮਿਲ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ, EVM ਦਾ ਵਿਰੋਧ ਕੀਤਾ, ਕਿਉਂਕਿ ਅੱਜ ਦਾ ਜਿਹੜਾ ਸਾਡਾ ਮੁੱਦਾ ਆ ਸੰਵਿਧਾਨ ਨੂੰ ਬਚਾਉਣਾ ਆ। ਜਿਹੜਾ ਸੰਵਿਧਾਨ BJP ਸਰਕਾਰ ਜਿਹੜੀ EVM ਦੇ ਰਾਹੀਂ ਸਾਡੀ ਵੋਟ ਚੋਰੀ ਕਰਕੇ ਜਿਹੜਾ ਜਾਲੀ ਵੋਟਾਂ ਦੇ ਥਰੂ ਸਰਕਾਰ ਬਣਾ ਕੇ ਜਿਹੜਾ ਸੰਵਿਧਾਨ ਤੇ ਹਮਲੇ ਕਰਦੀ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੇ ਸਾਡੇ ਸਮਾਜ ਦੇ ਲੋਕ ਬੈਠੇ ਉਹਨਾਂ ਨੂੰ ਅਪੀਲ ਕਰਦੇ ਆ, ਬਾਹਰ ਆਓ, ਇਸ ਚੀਜ਼ ਦਾ ਵਿਰੋਧ ਕਰੀਏ, ਬੈਲਟ ਪੇਪਰ ਨਾਲ ਚੁਣਾਵ ਕਰਾਈਏ ਤੇ ਆਪਣੀ ਸਰਕਾਰ ਬਣਾਈਏ, ਬਹੁਜਨਾਂ ਦੀ ਸਰਕਾਰ ਬਣਾਈਏ। ਬਾਬਾ ਸਾਹਿਬ ਦਾ ਸੰਵਿਧਾਨ, ਉਹਨਾਂ ਦੇ ਚਾਰ ਬੱਚੇ ਜੋ ਵਾਰੇ ਸਾਡੇ ਤੋਂ, ਉਹਦਾ ਅਸੀਂ ਜਿਹੜਾ ਕਰਜ਼ ਚੁਕਾ ਸਕੀਏ। ਜੈ ਭੀਮ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।